ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਾਨੂੰ ਸਾਰਿਆਂ ਨੂੰ ਸਾਂਝੇ ਤੌਰ ਤੇ ਹੰਭਲਾ ਮਾਰਨ ਦੀ ਲੋੜ ਹੈ, ਤਾਂ ਜੋ ਪੰਜਾਬ ਨੂੰ ਮੁੜ ਤੋਂ ਰੰਗਲਾ ਅਤੇ ਨਸ਼ਾ ਮੁਕਤ ਪੰਜਾਬ ਬਣਾਇਆ ਜਾ ਸਕੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਮਾਨਸਾ ਸ਼੍ਰੀ ਕੁਲਵੰਤ ਸਿੰਘ ਆਈਏਐਸ ਨੇ ਸਥਾਨਕ ਬਹੁਮੰਤਵੀ ਖੇਡ ਸਟੇਡੀਅਮ ਵਿਖੇ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਰਵਾਏ ਗਏ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਕੀਤਾ। ਇਸ ਮੌਕੇ ਉਨ੍ਹਾਂ ਨਾਲ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਸਿੰਘ ਮੀਨਾ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਆਕਾਸ਼ ਬਾਂਸਲ ਅਤੇ ਐਸਡੀਐਮ ਮਾਨਸਾ ਸ਼੍ਰੀ ਕਾਲਾ ਰਾਮ ਕਾਂਸਲ ਮੌਜੂਦ ਸਨ।
ਹੋਣ ਦੇ ਨਾਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਈ ਆਪਣੀ ਵਚਨਬੱਧਤਾ ਅਤੇ ਸਮਰਥਨ ਦੀ ਪੁਸ਼ਟੀ।
ਗਹਿਰਾ ਸਾਹ ਲੈਂਦੇ ਹੋਏ ਓਮ।
ਦਾ ਯਤਨ ਹੋ ਰਿਹਾ ਹੈ। ਤੇ ਅੱਜ ਦਾ ਇਹ ਪ੍ਰੋਗਰਾਮ ਇਹੀ ਸੁਨੇਹਾ ਦਿੰਦਾ ਹੈ ਕਿ ਅਸੀਂ ਇਸ ਅਲਾਮਤ ਤੋਂ ਦੂਰ ਹੋਈਏ। ਸਟੇਜ ਤੋਂ ਦੱਸਿਆ ਗਿਆ ਤੇ ਵੈਸੇ ਵੀ ਆਪਾਂ ਜਾਣਦੇ ਹਾਂ ਕਿ ਮਨੁੱਖੀ ਸਭਿਅਤਾ ਦਾ ਵਿਕਾਸ ਜਿਹੜਾ ਇਸ ਲੈਵਲ ਤੱਕ ਆਏ ਹਾਂ ਅਸੀਂ, ਬਾਕੀ ਸਾਰੇ ਜਾਨਵਰਾਂ ਦਾ, ਇਸ ਗ੍ਰਹਿ ਦੇ ਹੋਰ ਵਾਸੀਆਂ ਤੋਂ ਉੱਤਮ ਵਿਕਾਸ ਹੋਇਆ ਸਾਡਾ, ਉਹ ਇਸ ਕਰਕੇ ਹੋਇਆ ਕਿ ਅਸੀਂ ਸਰੀਰਕ ਸਮਰੱਥਾ ਤੇ ਜਿਹੜੇ ਸਾਡੇ ਦਿਮਾਗ ਦੀ ਸਮਰੱਥਾ, ਉਹਦਾ ਅਸੀਂ ਭਰਪੂਰ ਲਾਭ ਲਿਆ। ਪਰ ਇਹ ਜਿਹੜੀ ਬਿਮਾਰੀ ਹੈ ਨਸ਼ਿਆਂ ਦੀ, ਇਹਦੇ ਨਾਲ ਕੀ ਹੁੰਦਾ ਕਿ ਸਾਡਾ ਸਰੀਰਕ ਸਮਰੱਥਾ ਵੀ ਘਟਦੀ ਹੈ ਸਾਡੀ, ਤੇ ਮਨ ਜਿਹੜਾ, ਦਿਮਾਗ ਹੈ ਜਿਹੜਾ, ਉਹ ਬਿਲਕੁਲ ਫੈਸਲੇ ਕਰਨ ਦੇ ਸਮਰੱਥ ਨਹੀਂ ਰਹਿੰਦਾ। ਤਾਂ ਇਹ ਜਿਹੜੀ ਸਾਡੇ ਪੂਰਵਜਾਂ ਨੇ ਹਜ਼ਾਰਾਂ ਲੱਖਾਂ ਸਾਲਾਂ ਤੋਂ ਇਹ ਕੜੀ ਨਾਲ ਕੜੀ ਜੋੜ ਕੇ ਇੱਥੋਂ ਤੱਕ ਲਿਆਂਦੀ ਹੈ ਸਾਡੀ ਸਭਿਅਤਾ, ਉਹਦੇ ਕਿਤੇ ਖੁਰਨ ਦਾ ਖਤਰਾ ਬਣਿਆ ਰਹਿੰਦਾ ਹੈ ਜੇ ਅਸੀਂ ਇਸ ਵਿਕਾਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਨਹੀਂ ਪਾਉਂਦੇ। ਜੰਗਲ ਤੋਂ ਇਹ ਸਭਿਅਤਾ ਆਰੰਭ ਹੁੰਦੀ ਹੈ, ਫਿਰ ਹੌਲੀ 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 ਅੱਜ ਦੇ ਲੈਵਲ ਤੱਕ ਆਉਂਦੀ ਹੈ। ਇਹਦੇ ਵਿੱਚ ਉਹ ਸਾਡੇ ਤੋਂ ਪਿਛਲੀਆਂ ਸਾਰੀਆਂ ਪੀੜ੍ਹੀਆਂ ਦਾ ਯੋਗਦਾਨ ਹੈ, ਜਿਨ੍ਹਾਂ ਨੇ ਨਿਰੋਗ ਰਹਿ ਕੇ ਇਸ ਸਰੀਰ ਨੂੰ, ਇਸ ਦਿਮਾਗ ਨੂੰ ਜੀਨਸ ਦੇ ਰੂਪ ਦੇ ਵਿੱਚ ਸਾਡੇ ਤੱਕ ਪਹੁੰਚਾਇਆ। ਤਾਂ ਹੁਣ ਸਾਡੀ ਵੀ ਬਣਦੀ ਜ਼ਿੰਮੇਵਾਰੀ ਹੈ ਕਿ ਅਸੀਂ ਬਿਲਕੁਲ ਇਸ ਤੋਂ ਸੇਧ ਲੈਂਦੇ ਹੋਏ ਇਸ ਬਿਮਾਰੀ ਨੂੰ ਖਤਮ ਕਰਨ ਦੇ ਲਈ ਆਪਣਾ ਯੋਗਦਾਨ ਪਾਉਣਗੇ ਬਣਦਾ। ਤੇ ਮੈਂ ਇਹ ਵੀ ਪੂਰਨ ਆਸ ਰੱਖਦਾ ਕਿ ਇਸ ਯੁੱਧ ਦੇ ਵਿੱਚ ਪੰਜਾਬ ਜਿੱਤੇਗਾ। Thank you.